ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਸ ਵਕਤ ਆਪਾਂ ਉਸ ਜਗ੍ਹਾ ਤੇ ਅੱਜ ਤੁਹਾਨੂੰ ਦਿਖਾਊਂਗਾ ਜਿੱਥੇ ਹਾਦਸਾ ਕਦੀ ਵੀ ਹੋ ਸਕਦਾ। ਪ- ਪੰਜਾਬ ਸਰਕਾਰ ਜਾਂ ਇਹ ਡਿਪਾਰਟਮੈਂਟ ਨੂੰ ਵੀ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਦੇਖੋ, ਸਟਾਫ ਆਪਣੀ ਜਾਨ ਜੋਖਮ 'ਚ ਪੈ ਕੇ ਇੱਥੇ ਆਉਂਦਾ ਤੇ ਇਹ ਹੈ ਆਦਮਪੁਰ ਦਾ ਬਿਜਲੀ ਘਰ, ਤਸਵੀਰਾਂ ਲਾਈਵ ਆ। ਤੁਸੀਂ ਦੇਖੋ, ਅਸੀਂ ਕੁਦਰਤੀ ਇੱਥੇ ਆਏ ਤੇ ਤੁਹਾਨੂੰ ਹਾਲਾਤ ਮੈਂ ਦਿਖਾਉਣਾ ਕਿ ਹਾਲਾਤ ਕਿੱਦਾਂ ਦੇ ਆ। ਦੇਖੋ ਤੁਸੀਂ, ਆ ਪਾਣੀ 'ਚ ਬਿਜਲੀ ਘਰ ਆ ਜਾਂ ਬਿਜਲੀ 'ਚ ਪਾਣੀ ਘਰ ਆ, ਇਹ ਨਹੀਂ ਪਤਾ ਲੱਗਦਾ। ਆ ਦੇਖੋ ਤੁਸੀਂ, ਇੱਕ ਪਰਿਵਾਰ ਪਾਲਣ ਲਈ ਆਪਾਂ ਸਵੇਰ ਤੋਂ ਸ਼ਾਮ ਤੱਕ ਇੱਕ ਸੇਫ ਜਗ੍ਹਾ ਤੇ ਜਾਂਦੇ ਆ। ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ ਸੇਫ ਜਗ੍ਹਾ ਕਿੰਨੀ ਕੁ ਆ। ਆਹ ਦੇਖੋ, ਇਸ ਵਕਤ ਆਪਾਂ ਦਫ਼ਤਰ ਸਹਾਇਕ ਕਾਰਜਕਾਰੀ ਇੰਜੀਨੀਅਰ, ਪੰਜਾਬ ਰਾਜ ਪਾਵਰ ਨਿਗਮ, ਉਪ ਮੰਡਲ ਆਦਮਪੁਰ ਤੇ। ਆਓ ਤੁਹਾਨੂੰ ਅੰਦਰਲੀਆਂ ਤਸਵੀਰਾਂ ਇੱਥੋਂ ਸ਼ੁਰੂ ਕਰੀਏ। ਆਹ ਦੇਖੋ, ਆ ਚੋਂਦਾ ਸਾਰਾ ਦੇਖੋ ਜੀ, ਆਹ ਹਾਲਾਤ ਦੇਖੋ, ਆਹ ਹਾਲਾਤ ਇਸ ਵਕਤ। ਜਦੋਂ ਹਾਦਸੇ ਹੁੰਦੇ ਆ, ਆਪਾਂ ਸ਼ ਲੋਕਾਂ ਦੇ ਨਾਲ ਵੀ ਖੜੇ ਹੁੰਦੇ ਆ, ਬਾਅਦ ਚੋਂ ਵੱਡੇ ਵੱਡੇ ਬਿਆਨਬਾਜ਼ੀ ਵੀ ਹੁੰਦੀ ਆ, ਪਰ ਇਹ ਹਾਦਸਿਆਂ ਨੂੰ ਵੀ ਤਾਂ ਰੋਕਣਾ ਚਾਹੀਦਾ ਹਨਾ ਆਪਾਂ ਨੂੰ। ਆਹ ਦੇਖੋ ਹਾਲਾਤ, ਆਹ ਦੇਖੋ, ਚੋ ਚੋ ਕੇ ਦੇਖੋ ਹਾਲਾਤ। ਆਹ ਦੇਖੋ, ਮੈਂ ਕਹਿੰਦਾ ਦੇਖੋ ਚੋਂਦਾ ਉੱਪਰ ਦੇਖੋ ਤਸਵੀਰਾਂ ਆਦਮਪੁਰ ਉਪ ਮੰਡਲ ਜਾਂ ਕਹਿ ਲਓ ਕਿ ਬਿਜਲੀ ਘਰ ਦੀਆਂ ਇਹ ਤਸਵੀਰਾਂ ਆ ਜਿਹੜੀਆਂ ਤੁਸੀਂ ਦੇਖ ਸਕਦੇ ਆ। ਹਾਲੇ ਲੰਚ ਟਾਈਮ ਹੋਇਆ ਆ, ਲੰਚ ਟਾਈਮ ਹੋਇਆ, ਐਸਡੀਓ ਸਾਹਿਬ ਵੀ ਰੋਟੀ ਖਾਣ ਗਏ ਆ। ਤੁਹਾਨੂੰ ਮੈਂ ਰੂਮ ਦਿਖਾਉਣਾ, ਦੇਖੋ ਇੱਕ ਗੈਸਟਡ ਆਫੀਸਰ ਬੈਠਾ ਹੋਵੇ। ਆਹ ਦੇਖੋ ਹਾਲਾਤ, ਇਹ ਇੱਕ ਸਾਡੇ ਗੈਸਟਡ ਆਫੀਸਰ ਹੋਵੇ, ਐਸਡੀਓ ਪੋਸਟ ਹੋਵੇ ਤੇ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ। ਆਹ ਦੇਖੋ ਸਾਰੇ ਬੁਰਾ ਹਾਲ, ਆਹ ਦੇਖੋ ਕਿੱਦਾਂ
ਮੁਲਾਜ਼ਮ ਡਰਦੇ ਮਾਰੇ ਹੈਲਮਟ ਪਾ ਕੇ ਬੈਠੇ।
ਉਹ ਤੁਹਾਡੀ ਨੂੰ ਹੈ। ਹਾਏ ਹਾਏ,
ਆ ਦੇਖੋ ਜੀ, ਆਪਾਂ ਤਾਂ ਹੈਲਮਟ ਪਾ ਕੇ ਬੈਠੇ ਆ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਪੈਣੀ, ਕੀ ਹੋ ਜਾਣਾ ਇੱਥੇ।
ਹਾਂ ਹਾਂ,
ਮਰਨ ਤੋਂ ਆਪਾਂ ਮਰਨ ਤੋਂ ਡਰਦੇ ਆ। ਆ ਦੇਖੋ ਜੀ, ਹੈਲਮਟ ਪਾ ਕੇ ਬੈਠੇ ਆ, ਹੈਲਮਟ ਪਾ ਕੇ ਤੁਹਾਡੇ ਸਾਹਮਣੇ ਆ,
ਹੂੰ ਹੈਲਮਟ ਪਾ ਕੇ ਡਿਊਟੀ ਕਰ ਰਹੇ ਆ। ਹਾਂ ਵੀ ਪਤਾ ਨਹੀਂ ਕਿਹੜੇ ਵੇਲੇ ਹਾਦਸਾ ਹੋ ਜਾਵੇ।
ਤੁਹਾਡੇ ਸਾਹਮਣੇ ਕਈ ਵਾਰੀ ਸਾਡੇ ਸਿਰ ਪਾੜ ਚੁੱਕੇ ਸਾਡੇ ਬੰਦਿਆਂ ਦੇ ਕਈ ਵਾਰੀ ਜੀ।
ਅੱਛਾ, ਆਹ ਦੇਖ ਲਓ ਜੀ, ਆਹ ਤਸਵੀਰਾਂ ਦੇਖੋ ਤੁਸੀਂ, ਲਾਈਵ ਤਸਵੀਰਾਂ ਇਸ ਵਕਤ ਦੀਆਂ, ਹਾਲਾਤ ਦੇਖੋ ਤੁਸੀਂ ਬਦ ਤੋਂ ਬਦਤਰ।
ਆਹ ਦੇਖੋ, ਹੈਲਮਟ ਪਾਏ ਆ। ਸਭ ਤੋਂ ਵੱਡੀ ਗੱਲ, ਉਹ ਕਹਿੰਦੇ ਮੋਟਰਸਾਈਕਲ ਸਕੂਟਰ ਤੇ ਆਪਾਂ ਸੁਣਦੇ ਆ, ਕਿਹੜੀ ਇਦਾਂ ਦੀ ਨੌਕਰੀ ਆ ਜਿੱਥੇ ਹੈਲਮਟ ਪਾ ਕੇ ਆਪਾਂ ਡਿਊਟੀ ਕਰ ਰਹੇ ਹਾਂ? ਉਹ ਹੈਗਾ ਸਾਡਾ ਬਿਜਲੀ ਘਰ ਆਦਮਪੁਰ, ਜਿੱਥੇ ਉਹ ਕਹਿੰਦੇ ਸਾਡੇ ਪਹਿਲਾਂ ਵੀ ਕਾਫੀ ਵਾਰੀ ਸਾਡੇ ਸਿਰ ਫਟ ਚੁੱਕੇ ਆ ਤੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸਾਡੇ ਨਿਆਣੇ ਉਡੀਕਦੇ ਹੁੰਦੇ ਸ਼ਾਮ ਨੂੰ, ਤੇ ਅਸੀਂ ਨਹੀਂ ਚਾਹੁੰਦੇ ਕਿ ਫਿਰ ਹਾਲਾਤ ਹੋ ਜਾਣਾ। ਦੇਖ ਲਓ ਤਸਵੀਰਾਂ ਲਾਈਵ, ਡਰ ਦਾ ਮਾਹੌਲ ਬਣਿਆ ਰਹਿੰਦਾ ਇੱਥੇ। ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਕਿ ਦਫ਼ਤਰ ਬਿਲਡਿੰਗ ਚਾਹੀਦੀ ਜਾਂ ਇੱਥੇ ਹੈਲਮਟ ਪਾ ਕੇ ਕਰੀ ਜਾਓਗੇ?
ਸਰਕਾਰ ਨੂੰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਇੱਥੇ ਸਾਡੀਆਂ ਤਨਖਾਹਾਂ ਤੁਹਾਨੂੰ ਦਿੰਦੇ ਆ, ਸੌ ਸੌ ਰੁਪਈਆ ਸਾਡੀਆਂ ਤਨਖਾਹਾਂ ਚੋਂ ਕੱਟ ਕੇ ਹੋਰ ਪਬਲਿਕ ਚੰਦਾ ਲਾ ਲਓ, ਇਹਦਾ ਬਿਲਡਿੰਗਾਂ 'ਚ ਬਣਾ ਲਓ।
ਪਰ ਸਾਨੂੰ ਬਚਾਓ। ਹਾਂ।
ਜਿੱਥੇ ਜੇ ਤੁਹਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਨੰਗ ਹੋ ਗਏ ਆ, ਸਾਡੇ ਬੱਚੇ ਤੇ ਬਚਾ ਲਓ ਕਮ ਸੇ ਕਮ। ਜੇ ਆਪਾਂ ਬਚਾਂਗੇ ਤੇ ਬੱਚੇ ਬਚਣਗੇ, ਨਹੀਂ ਤੇ ਪਬਲਿਕ ਕੋਲ ਸੌ ਸੌ ਰੁਪਈਆ ਲੈ ਕੇ ਚੰਦਾ ਲਾ ਲਓ।
ਹੂੰ
ਆ ਦੇਖੋ ਪਬਲਿਕ ਦਾ ਹਾਲ ਕੀ ਹੈ, ਬਿਲਡਿੰਗ ਦਾ ਹਾਲ ਹੈ।
ਹੂੰ ਹੂੰ
ਆਪਾਂ ਘਰੋਂ ਲਿਆ ਲਿਆ ਕੇ ਸਮਾਨ ਇੱਥੇ ਲਾਉਂਦੇ ਪਏ ਆ।
ਹੂੰ
ਇਹ ਕਿਰਪਾ ਕਰਕੇ ਮੇਰੀ ਭਗਵੰਤ ਮਾਨ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸੋਚੋ ਕੁਝ।
ਹੈਲਮਟ ਲਹਾਓ ਮਤਲਬ ਸਾਡੇ।
ਆ ਹੈਲਮਟ ਹੈਲਮਟ ਪਾ ਕੇ ਡਿਊਟੀ ਕਰ ਰਹੇ। ਮੈਂ ਤਾਂ ਅੱਗੇ ਹੈਂਡੀਕੈਪਟ ਆ, ਮੇਰੀ ਇੱਕ ਲੱਤ ਆ, ਜੇ ਮਰ ਗਏ ਤੇ ਇੱਥੇ ਸਾਨੂੰ ਕਿਹੜਾ ਕਿਸੇ ਨੇ ਰੋਟੀ ਦੇ ਦੇਣੀ।
ਹੂੰ
ਸਰਕਾਰ ਅੱਗੇ ਇਹੋ ਹੀ ਬੇਨਤੀ ਆ ਕਿ ਇਹਨੂੰ ਦੇਖੋ ਆਣ ਕੇ, ਇਹ ਨਾ ਦੇਖੋ ਵੀ ਰਾਜਨੀਤੀ ਨਾ ਕਰੋ, ਆਣ ਕੇ ਦਫ਼ਤਰਾਂ 'ਚ ਝਾਕੋ ਭਈ ਇਹ ਕੀ ਹਾਲ ਹੈ ਇੱਥੇ ਹੋਇਆ ਪਿਆ।
ਦੇਖੋ ਕਿੱਡੀ ਵੱਡੀ ਗੱਲ, ਕਿੰਨੇ ਡਰ ਦਾ ਜਿਹੜੇ ਕੰਮ ਕਰ ਰਹੇ ਕਿ ਦੇਖੋ ਹੈਲਮਟ ਪਾ ਕੇ ਜਿਹੜੀ ਆ ਇਹ ਡਿਊਟੀ ਕਰਦੇ। ਮੈਂ ਤੁਹਾਨੂੰ ਹੋਰ ਲਾਈਵ ਤਸਵੀਰਾਂ ਦਿਖਾਊਂਗਾ ਪੂਰੇ ਹਾਲ ਦੀਆਂ ਕਿ ਸਿਚੁਏਸ਼ਨ ਦੇਖੋ ਕੀ ਬਣੀ ਇਸ ਵਕਤ, ਕੀ ਕਰਨ ਵਿਚਾਰੇ ਕਰਮਚਾਰੀ, ਕੀ ਕਰਨ। ਤੇ ਆਹ ਦੇਖੋ ਤੁਸੀਂ, ਆਹ ਢਕਿਆ ਪਿਆ ਕੰਪਿਊਟਰ, ਕਿਉਂਕਿ ਇਹਦੇ ਵਿੱਚ ਰਿਕਾਰਡ ਆ। ਸੌਰੀ, ਲੰਚ ਹੋਇਆ ਆ, ਕਈ ਸੀਟ ਤੇ ਨਹੀਂ ਹੈਗੇ, ਪਰ ਅਸੀਂ ਇਹਨਾਂ ਦੇ ਜਿਹੜੇ ਮੁਲਾਜ਼ਮ ਆ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਆ ਕਿ ਕੱਲ੍ਹ ਨੂੰ ਕੋਈ ਹਾਦਸਾ ਹੁੰਦਾ ਤੇ ਉਹਦਾ ਜ਼ਿੰਮੇਵਾਰ ਕੌਣ ਆ। ਦੇਖੋ ਤੁਸੀਂ ਇਹ ਵਿਚਾਰੇ ਕੀ ਕਰਨ।
ਸਾਰਾ ਕੰਪਿਊਟਰ ਸੜ ਗਿਆ,
ਹਾਂ, ਦੇਖੋ ਕੰਪਿਊਟਰ ਤੇ ਆਹ ਪੱਖਰ ਸੜ ਗਏ।
ਪੱਖੇ ਸੜ ਗਏ ਸਾਰੇ। ਹਾਂ, ਪੱਖਾ ਸੜ ਗਿਆ ਸਾਰਾ, ਆਹ ਲਾਈਟਾਂ ਸਾਰੀਆਂ ਸੜ ਗਈਆਂ, ਕਰੰਟ ਆ ਗਿਆ ਕੰਧਾਂ 'ਚ ਸਾਰਾ, ਬਹੁਤ ਔਖਾ ਜੀ।
ਹਾਂਜੀ, ਅੱਛਾ ਜੀ, ਅੱਛਾ ਜੀ, ਓ ਹੋ ਹੋ। ਤੁਹਾਡੇ ਤਾਂ ਸਟਾਫ ਕਹਿੰਦੇ ਹੈਲਮਟ ਪਾ ਕੇ ਅਸੀਂ ਕਰਦੇ, ਸਿਰ ਨਾ ਫਟ ਜਾਵੇ ਪਤਾ ਨਹੀਂ ਕਿਹੜੇ ਵੇਲੇ।
ਉਹ ਡਿੱਗ ਪਿਆ, ਡਿੱਗਦਾ ਜੀ, ਉਹ ਦੇਖੋ ਵੀ ਡਿੱਗਣ ਵਾਲਾ ਸਾਡਾ ਦੂਜਾ ਕੰਪਿਊਟਰ ਮੋੜ ਨੂੰ ਕੀਤਾ ਕੋਈ
ਹਾਂ, ਆ ਲਓ ਜੀ, ਲਾਈਵ ਤਸਵੀਰਾਂ ਦੇਖੋ ਤੁਸੀਂ ਇਸ ਵਕਤ ਦੀਆਂ ਕੀ ਆ।
ਬਹੁਤ ਨਵੀਂ ਲਾ ਕੇ
ਦੇਖੋ ਢਕੇ ਆ ਕਿ ਸਾਡਾ ਰਿਕਾਰਡ ਨਾ ਖਰਾਬ ਹੋ ਜਾਵੇ, ਕਿਉਂਕਿ ਜਵਾਬਦੇਹ ਆ ਇਹ ਵਿਚਾਰੇ। ਇਹ ਜਿੰਨੇ ਸਾਡੇ ਕਰਮਚਾਰੀ ਆ, ਇਹ ਜਵਾਬਦੇਹ ਆ। ਫਿਰ ਇਹਨਾਂ ਨੂੰ ਲੋਕਾਂ ਨੇ ਕਹਿਣਾ ਜੀ ਸਾਡਾ ਰਿਕਾਰਡ ਕਿੱਥੇ ਗਿਆ। ਇਹ ਕੀ ਕਰਨ ਦੱਸੋ, ਕੀ ਕਰਨਗੇ ਇਹ ਜਿਹੜੇ ਮੁਲਾਜ਼ਮ? ਆਪਾਂ ਕਹਿ ਵੀ ਦਈਦਾ ਜੀ ਬਿਜਲੀ ਨਹੀਂ ਆਉਂਦੀ ਜੀ, ਬਿਜਲੀ ਵਾਲਿਆਂ ਦੇ ਧਰਨੇ ਲਾਓ। ਤੁਸੀਂ ਉਹਨਾਂ ਦੀ ਲਾਈਫ ਵੀ ਆਪਾਂ ਦੇਖੀਏ ਬਿਜਲੀ ਵਾਲਿਆਂ ਦੀ, ਕਿ ਉਹ ਦੇਖੋ ਆਦਮਪੁਰ ਦਾ ਹਾਲ, ਕਿ ਉਹ ਵਿਚਾਰਿਆਂ ਦਾ ਕੱਲ੍ਹ ਨੂੰ ਜੇ ਹਾਦਸਾ ਹੁੰਦਾ ਇੱਥੇ ਸਾਰਿਆਂ ਨੇ ਇਕੱਠੇ ਹੋ ਕੇ ਆ ਜਾਣਾ ਵੀ ਬੜਾ ਮਾੜਾ ਹੋਇਆ ਜੀ, ਇੱਥੇ ਸਾਨੂੰ ਪਤਾ ਹੁੰਦਾ। ਮੈਂ ਤਾਂ ਲਾਈਵ ਹੋ ਕੇ ਸੀ ਐਮ ਮਾਨ ਸਾਹਿਬ ਜਾਂ ਜਿਹੜੇ ਮੰਤਰੀ ਸਾਹਿਬ ਆ ਜਾਂ ਐਕਸੀਨ ਜਿੰਨੇ ਵੀ ਆਫੀਸਰ ਆ, ਆਦਮਪੁਰ ਇਸ ਵਕਤ ਅਸੀਂ ਖੜੇ ਆ ਬਿਜਲੀ ਘਰ, ਤੁਸੀਂ ਲਾਈਵ ਤਸਵੀਰਾਂ ਦੇਖੋ।
ਪੰਜ ਲੱਖ ਦਾ ਸਿਸਟਮ ਨਾਲ ਦੇ ਕਮਰੇ 'ਚ ਲੱਗਾ, ਸਾਰਾ ਸੜ ਜੇਗਾ ਸਾਰਾ ਹੀ।
ਸੜ ਗਿਆ ਜੀ?
ਜੇ ਸੜਿਆ ਨਹੀਂ, ਬਚਾਅ ਹੋ ਗਿਆ, ਮਤਲਬ ਸਾਰਾ ਕਮਰਾ ਚਾਹੁੰਦਾ।
ਹਾਂਜੀ, ਆਹਾ, ਇਹ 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 ਕਾਹਦਾ ਜੀ?
ਹਾਂਜੀ, ਸਿਸਟਮ ਲੱਗਾ ਪੰਜ ਲੱਖ ਦਾ ਸਿਸਟਮ ਹੈ ਕਿੰਨਾ?
ਓਹੋ, ਇਹ ਇਹ ਕਿੰਨੇ ਲੱਖ ਦਾ ਜੀ?
ਪੰਜ ਲੱਖ ਦਾ ਸਿਸਟਮ ਹੈ ਸਾਰਾ।
ਅੱਛਾ ਜੀ, ਅੱਛਾ ਜੀ। ਆ ਲਓ ਜੀ ਹਾਲ, ਆ ਦੇਖ ਲਓ ਹਾਲ। ਡਰਦੇ ਮਾਰੇ ਬਾਹਰ ਆ ਕਿ ਕਿਤੇ ਮੀਂਹ ਪੈਂਦੇ ਚ ਕਿਤੇ ਲੈਂਟਰ ਤਾਂ ਅੱਗੇ ਖਰਾਬ ਆ, ਕਿਤੇ ਹੋਰ ਕੋਈ ਜਿਹੜੀ ਮੁਸ਼ਕਲ ਨਾ ਆ ਜਾਵੇ। ਤੁਸੀਂ ਤਸਵੀਰਾਂ ਜਿਹੜੀਆਂ ਆ ਉਹ ਲਾਈਵ ਦੇਖ ਸਕਦੇ ਆ ਕਿ ਇਸ ਵਕਤ ਹਾਲ ਦੇਖ ਲਓ, ਉਹ ਕੀ ਕਰਨ। ਓ ਮਾਈ ਗੋਡ, ਆ ਦੇਖੋ ਜਿੱਥੇ ਮੀਟਰ ਆ, ਇਹ ਕੀ ਕਰਨ ਵਿਚਾਰੇ। ਆ ਦੇਖ ਲਓ ਹਾਲ। ਕੱਲ੍ਹ ਕੋਈ ਗੱਲ ਹੁੰਦੀ ਆ ਫਿਰ ਤੁਸੀਂ ਇਹਨਾਂ ਤੇ ਹੀ ਉਂਗਲੀਆਂ ਚੱਕੀਆਂ ਜਾਂਦੀਆਂ ਕਿ ਸਟਾਫ ਜਿਹੜਾ ਕੰਮ ਨਹੀਂ ਕਰਦਾ। ਦੱਸੋ ਸਟਾਫ ਕੀ ਕਰੇ? ਸਟਾਫ ਤਾਂ ਉਹਨਾਂ ਨੇ ਵੀ ਕਹਿ ਦਿੱਤਾ ਕਿ ਜੀ ਅਸੀਂ ਪੈਸੇ ਸਾਡੇ ਤੋਂ ਲੈ ਲਓ ਪਰ ਸਾਡੀ ਜਾਨ ਬਚਾਓ। ਆਹ ਦੇਖ ਲਓ ਪਾਣੀ, ਆਹ ਦੇਖੋ ਕਿੰਨੀ ਖਰਾਬੀ ਹੋਈ ਹੋਊਗੀ। ਆਹ ਦੇਖ ਲਓ ਚੋਂਦਾ, ਪੱਖੇ ਵੀ ਸੜ ਗਏ। ਉਹਨਾਂ ਨੇ ਕੰਪਿਊਟਰ ਦੇ ਉੱਪਰ ਕੱਪੜ ਦਿੱਤਾ ਕਿ ਕੱਪੜਾ ਕੀ ਕੋਈ ਪ੍ਰੋਬਲਮ ਨਾ ਆਵੇ। ਭਾਜੀ ਫਿਰ ਡਰ ਨਹੀਂ ਲੱਗਦਾ ਜਦੋਂ ਤੁਸੀਂ ਡਿਊਟੀ ਕਰਦੇ ਆ?
ਬਹੁਤ ਜ਼ਿਆਦਾ ਡਰ ਹੈ ਜੀ।
ਹਾਂਜੀ,
ਆਹ ਦੇਖੋ, ਮੈਂ ਸੀਟ ਮੇਰੀ ਇੱਧਰ ਹੈਗੀ ਆ ਬਹਿਣ ਲਈ, ਪਰ ਮੈਂ ਉਹ ਉੱਪਰੋਂ ਪਾਣੀ ਚੋਂਦਾ ਕਰਕੇ ਇੱਧਰ ਆ ਕੇ ਬੈਠਿਆ ਹੋਇਆ।
ਓਹੋ, ਹਾਂ ਹਾਂ ਹਾਂ, ਓ ਨਹੀਂ, ਢਾਈ ਦਾ ਛੱਤ ਨਾ ਡਿੱਪੂ ਇੱਕ ਅੱਧੀ ਵਾਰੀ।
ਬਹੁਤ ਜ਼ਿਆਦਾ ਡਰ ਲੱਗਦਾ ਭਾਜੀ, ਇਹ ਤਾਂ ਮਜਬੂਰੀ ਕਰਕੇ ਅੰਦਰ ਬਹਿਣਾ ਪੈ ਰਿਹਾ, ਤਾਂ ਡਿਊਟੀ ਹੈ, ਨਹੀਂ ਤਾਂ ਬਾਹਰ ਬੰਦਾ।
ਹਾਂ, ਓਹੋ, ਡਿਊਟੀ is ਡਿਊਟੀ ਹਨਾ। ਪਰ ਮਤਲਬ ਜਾਨ ਨੂੰ ਆਪਣੇ ਖੌਜ ਪਾ ਕੇ ਤੁਸੀਂ ਕੰਮ ਕਰ ਰਹੇ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ ਮਾਹੌਲ ਕੀ ਹੈ।
ਹਾਂ, ਦੇਖ ਰਹੇ ਜੀ ਬਹੁਤ ਹਾਲਾਤ ਖਰਾਬ ਆ। ਲਾਈਵ ਤਸਵੀਰਾਂ ਇਹਨਾਂ ਦੀਆਂ। ਇਹ ਵੀ ਇਨਸਾਨ ਆ, ਇਹਨਾਂ ਦੇ ਵੀ ਪਰਿਵਾਰ ਆ ਇਹਨਾਂ ਦੇ। ਪੰਚਾ ਸਾਹਿਬ ਕੀ ਹਾਲ ਜੀ?
ਬਸ ਠੀਕ ਹੈ ਜੀ, ਠੀਕ ਹੈ।
ਬੜਾ ਅੱਜ ਤਾਂ ਅਸੀਂ ਆਏ, ਬੜੇ ਹਾਲਾਤ ਖਰਾਬ ਆ।
ਹਾਂ ਹਾਂ, ਹਾਲਾਤ ਮਾੜੇ ਆ ਜੀ।
ਹਾਂ, ਬੜਾ ਇੱਥੇ ਤਾਂ ਜੀ ਰਿਸਕ ਬੜਾ ਹੈ। ਤੁਸੀਂ ਕਿੱਦਾਂ ਕਰਦੇ ਡਿਊਟੀ?
ਹਾਂ, ਇਸ ਬਸ ਕੰਮ ਕਰਨਾ ਪੈਣਾ ਜੀ, ਡਿਊਟੀ ਦੀ ਡਿਊਟੀ ਜਿੱਦਾਂ ਕਹਿੰਦੇ ਆ, ਸਰਕਾਰੀ ਨੌਕਰੀ ਹੈ ਫਿਰ।
ਕੰਮ ਕਰਨਾ ਪੈਂਦਾ ਹਨਾ, ਕਿਉਂਕਿ ਲੱਗਦਾ ਨਹੀਂ ਕਿਤੇ ਪਰਿਵਾਰ ਸ਼ਾਮ ਨੂੰ ਉਡੀਕਦਾ, ਪਤਾ ਨਹੀਂ ਅਸੀਂ ਜਾਣਾ ਜਾਂ ਨਹੀਂ, ਜਿੱਦਾਂ ਦੀ ਬਿਲਡਿੰਗ ਆ,
ਨਹੀਂ, ਪਰਿਵਾਰ ਵਾਲੇ ਤਾਂ ਇਹ ਤਾਂ ਉਹ ਤਾਂ ਰਾਸਤੇ ਜਦੋਂ ਆਉਂਦੇ ਉਹ ਵੀ ਦੇਖੋ ਜੀ ਕਿੱਦਾਂ ਖੱਡੇ ਖੁੱਡੇ ਪਏ ਹੋਏ ਆ।
ਖੱਡੇ ਪਏ ਆ। ਹਾਂ, ਨਹੀਂ ਚਲੋ ਖੱਡਿਆਂ ਦਾ ਤਾਂ ਹੈਗਾ, ਪਰ ਦਫ਼ਤਰ ਹਾਂ ਇੱਥੇ ਪਹੁੰਚ, ਜਦੋਂ ਇੱਥੇ ਪਹੁੰਚਦੇ ਆ।
ਜਦੋਂ ਆਪਾਂ ਵੀ ਆਹੋ ਉੱਥੋਂ ਵੀ ਲੱਗਦਾ ਵੀ ਇੱਥੇ ਤੱਕ ਪਹੁੰਚਾਂਗੇ ਨਹੀਂ ਪਹੁੰਚਾਂਗੇ, ਜੇ ਇੱਥੇ ਪਹੁੰਚ ਗਏ ਤਾਂ ਇੱਥੋਂ ਲੱਗਦਾ ਘਰ ਤੱਕ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ।
ਹਾਂ ਹਾਂ, ਦੇਖੋ ਕਿੱਡਾ ਵੱਡਾ ਸਵਾਲ ਕੀਤਾ ਪੰਚਾ ਸਾਹਿਬ ਆ ਸਾਡੇ। ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਪਹਿਲਾਂ ਤਾਂ ਖੱਡਿਆਂ ਤੋਂ ਡਰ ਲੱਗਦਾ ਤੇ ਜਦੋਂ ਇੱਥੇ ਆਉਂਦੇ ਸਾਨੂੰ ਪਤਾ ਨਹੀਂ ਅਸੀਂ ਪਰਿਵਾਰ ਸ਼ਾਮ ਨੂੰ ਜਾ ਸਕੂਗੇ।
ਹਾਂ, ਵੀ ਦਫ਼ਤਰ ਜਾ ਸਕਦਾ।
ਆਪਣੀ ਜਾਨ ਖੋ। ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ, ਕਦੀ ਕਿਹਾ?
ਸਰਕਾਰਾਂ ਚਿੱਠੀਆਂ ਲਿਖੀ ਜਾ ਰਹੀ ਹੈ, ਅਫਸਰ ਵੀ ਉੱਪਰ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ, ਲੇਕਿਨ ਹੁਣ ਇਹਦੇ ਬਾਰੇ ਕੀ ਕੀਤਾ ਜਾ ਸਕਦਾ ਕਿ ਕੋਈ ਤਾਂ
ਅੱਛਾ ਜੀ, ਪਰ ਕੋਈ ਹਾਦਸੇ ਦੀ ਵੇਟ ਕਰ ਰਿਹਾ ਫਿਰ ਕੋਈ ਸਰਕਾਰਾਂ ਵੀ ਹਨਾ ਵੀ ਇਹ ਜਾਨਾਂ ਜਾਊਗੀਆਂ ਫਿਰ ਕਿਤੇ ਠੀਕ ਹੋਊਗਾ।
ਹੋ ਸਕਦਾ ਜੀ, ਪੋਸੀਬਲ ਹੈ ਜੀ।
ਬਹੁਤ ਮਾੜੀ ਗੱਲ ਆ, ਨਿੰਦਣਯੋਗ ਗੱਲ ਆ।
ਇਹ ਤਾਂ।
ਲਾਈਵ ਤਸਵੀਰਾਂ, ਤੁਸੀਂ ਸਟਾਫ ਦੀ ਗੱਲ ਦੇਖੋ ਕਿ ਹਾਲਾਤ ਦੇਖੋ ਕੀ ਆ। ਦੇਖੋ ਆ ਵੀ ਸਾਰਾ ਸਿਸਟਮ ਜਿਹੜਾ ਰਿਕਾਰਡ ਆ ਮੇਰਾ ਖਿਆਲ ਇੱਧਰ, ਤਾਂ ਦੱਸੋ ਕੀ ਕਰਨਗੇ? ਆ ਰਿਕਾਰਡ ਹੀ ਚੋਂਦਾ। ਆ ਦੇਖੋ ਹਾਲਾਤ ਦੇਖੋ, ਆ ਸਾਰਾ ਚੋਰ ਆ, ਕਿੱਥੇ ਜਾਣਗੇ ਇਹ? ਇਹ ਬਿਲਡਿੰਗ ਮੈਨੂੰ ਲੱਗਦਾ ਐਕਸਪਾਇਰੀ ਬਿਲਡਿੰਗ ਹੋ ਚੁੱਕੀ ਆ ਹਨਾ। ਤੇ ਜਦੋਂ ਹਾਦਸਾ ਹੋ ਜਾਣਾ ਉਦੋਂ ਫਿਰ ਸਾਰਿਆਂ ਨੇ ਆਉਣਾ ਇੱਥੇ, ਤੇ ਸਰਕਾਰ ਕਦੋਂ ਇਸ ਗੱਲ ਤੇ ਧਿਆਨ ਦੇਊਗੀ? ਆਹ ਦੇਖੋ ਹਾਲਾਤ, ਲੰਚ ਟਾਈਮ ਹੋਇਆ ਹੈ, ਕੋਈ ਆਪਣੀ ਸੀਟ ਤੇ ਵੀ ਨਹੀਂ ਹੈਗੇ, ਪਰ ਇੱਥੇ ਰਿਕਾਰਡ ਦੇਖੋ ਸਾਰਾ ਹਾਲਾਤ। ਡੇਲੀ TOPNEWS ਤੁਸੀਂ ਦੇਖ ਸਕਦੇ ਹੋ। ਇਸ ਵਕਤ ਅਸੀਂ ਆਦਮਪੁਰ ਦੇ ਵਿੱਚ ਬਿਜਲੀ ਘਰ 'ਚ ਖੜੇ ਹਾਂ, ਜਿੱਥੇ ਹਾਲਾਤ ਬਦ ਤੋਂ ਬਦਤਰ। ਆਹ ਦੇਖੋ ਅਲਮਾਰੀਆਂ ਤੱਕ ਇੱਧਰ ਕੀਤੀਆਂ। ਇੱਥੇ ਲਾਈਟ ਨੂੰ ਵੀ ਡਰ ਲੱਗਦਾ ਸਾਨੂੰ ਹੱਥ ਲਾਉਂਦੇ ਆ, ਨਹੀਂ ਹੈਗੀ ਲਾਈਟ।
ਤਸਵੀਰਾਂ, ਹਨੇਰਾ ਇੱਥੇ ਜੀ, ਆ ਸੜ ਗਈਆਂ ਤਾਰਾਂ ਲੱਗਦਾ। ਦੇਖੋ, ਉਹ ਦੇਖੋ ਹਾਲਾਤ ਬਿਜਲੀ ਘਰ ਸਾਡਾ, ਜਿੱਥੇ ਲੱਖਾਂ ਲੋਕ ਆਪਣਾ ਕੰਮ ਕਰਾਉਣ ਲਈ ਆਉਂਦੇ ਆ, ਉੱਥੇ ਹਾਲਾਤ ਬਦ ਤੋਂ ਬੱਤਰ ਆ। ਪੰਜਾਬ ਸਰਕਾਰ ਸੁੱਤੀ ਆ ਜਾਂ ਇਹ ਡਿਪਾਰਟਮੈਂਟ ਸੁੱਤਾ ਆ? ਇਹ ਸਵਾਲ ਆ ਬਣਦਾ ਕਿ ਜਾਂ ਤਾਂ ਕਿਸੇ ਹਾਦਸੇ ਦੀ ਉਡੀਕ ਕਰ ਰਹੇ, ਹਾਲੇ ਤਾਂ ਹਾਦਸੇ ਤੇ ਹਾਦਸੇ ਹੋ ਰਹੇ ਆ, ਉਹ ਨਹੀਂ ਭੁੱਲਦੇ। ਮੰਡਿਆਲਾ ਐਡਾ ਵੱਡਾ ਹਾਦਸਾ ਹੋਇਆ ਤੇ ਹੁਣ ਅਸੀਂ ਕਿਹੜੇ ਹਾਦਸੇ ਦਾ ਇੰਤਜ਼ਾਰ ਕਰ ਰਹੇ ਆ? ਕਿੱਥੇ ਆਏ ਸਰਕਾਰਾਂ ਜਿਹੜੇ ਕਹਿੰਦੇ ਆ ਵੱਡੀਆਂ ਵੱਡੀਆਂ ਬਿਲਡਿੰਗਾਂ 'ਚ ਬੈਠੇ ਆ? ਇਹ ਵੀ ਵਿਚਾਰਾ ਪਰਿਵਾਰ ਆ ਇੱਕ, ਇਹ ਕੀ ਕਰਨ ਦੱਸੋ, ਇਹ ਕਿੱਥੇ ਜਾਣ ਇਹ? ਤੇ ਉਮੀਦ ਕਰਦੇ ਆ ਕਿ ਤੁਸੀਂ ਉਪਮੰਡਲ ਆਦਮਪੁਰ ਜਿਹੜਾ ਪਾਵਰ ਨਿਗਮ ਲਿਮਟਿਡ ਦੇ ਅੰਡਰ ਆ, ਉਹਦੇ ਇਸ ਦਫ਼ਤਰ ਵੱਲ ਜ਼ਰੂਰ ਧਿਆਨ ਦਿਓਗੇ। ਲਾਈਵ ਤਸਵੀਰਾਂ, ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਸ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਆਦਮਪੁਰ ਦੇ ਇਸ ਦਫ਼ਤਰ 'ਚ ਕਿਤੇ ਗੇੜਾ ਮਾਰ ਕੇ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਆ। ਉਮੀਦ ਕਰਦੇ ਹਾਂ ਕਿ ਸਰਕਾਰ ਜਿਹੜੀ ਆ ਉਹ ਜ਼ਰੂਰ ਸੋਚੂਗੀ ਤਾਂ ਕਿ ਕੋਈ ਹਾਦਸਾ ਜਿਹੜਾ ਆ ਉਹ ਨਾ ਹੋਵੇ। ਲਾਈਵ ਤਸਵੀਰਾਂ ਇਸ ਵਕਤ ਦੀਆਂ। ਨਵੀਂ ਅਪਡੇਟ ਲਈ ਅਸੀਂ ਫਿਰ ਮਿਲਦੇ ਹਾਂ। ਜਦ ਤੱਕ ਮੈਨੂੰ ਜਾਣੀ ਕਿ ਸਤਿੰਦਰ ਰਾਜਾ ਨੂੰ ਦਿਓ ਇਜਾਜ਼ਤ। ਧੰਨਵਾਦ।